ਗੁਣ ਨਾਹੀ ਹਮ ਅਵਗੁਣ ਪਰੇ, ਹਮ ਅਵਗੁਣ ਪਰੇ, ਗੁਣ ਨਾਹੀ। ਅੰਮ੍ਰਿਤ ਛਾਡ ਬਿਕੈ ਬਿਕਗਾ ਮਾਇਆ ਮੋਹ ਪਰਮ ਪੈ ਪੂਜੇ ਸੁਖ ਦਾਰਾ ਸੋ ਪ੍ਰੀਤ ਲਗਾਏ, ਸੁਖ ਦਾਰਾ ਸੋ ਪ੍ਰੀਤ ਲਗਾਏ। ਇਕ ਅਰਦਾਸ ਪਾਠ ਕੀ ਰਤ ਕੀ ਗੁਰ ਰਾਮਦਾਸ ਰਾਖੋ ਸਰਣਾਇ। ਹਮ ਅਵਗੁਣ ਪਰੇ, ਹਮ ਅਵਗੁਣ ਪਰੇ, ਅੰਮ੍ਰਿਤ ਛਾਡ ਬਿਕੈ ਬਿਕ ਖਾਈ, ਅੰਮ੍ਰਿਤ ਛਾਡ ਬਿਕੈ।
Lehar Punjab ਚੌਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਡਾਬਾ ਰੋਡ ਵਿਖੇ ਕਿ ਹੀ ਸਾਲਾਨਾ ਗੁਰਮਤਿ ਸਮਾਗਮ, ਜੋ ਕਿ ਹਰ ਸਾਲ, ਇਸ ਸਾਲ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਸ਼ਰਧਾ ਭਾਵਨਾ ਨਾਲ ਕਰਵਾਏ ਗਏ ਨੇ, ਜੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਸੇਵਾ ਸੋਸਾਇਟੀ ਵੱਲੋਂ ਹਰ ਸਾਲ ਕਰਵਾਏ ਜਾਂਦੇ ਨੇ। ਔਰ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀਵਾਨ ਨੂੰ ਸਜਾਇਆ ਗਿਆ ਵਾ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਪਾਲਕੀ ਸਾਹਿਬ ਜੀ ਨੂੰ ਕਿੰਨੀ ਸੁ- ਸੁੰਦਰ ਫੁੱਲਾਂ ਨਾਲ ਸਜਾਇਆ ਗਿਆ ਔਰ ਦੀਵਾਨ ਦੀ ਜੋ ਸਜਾਵਟ ਆ ਉਹ ਦੇਖਣ ਯੋਗ ਹੈ। ਕਿਸ ਤਰ੍ਹਾਂ ਅ, ਸ- ਅ, ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਵਾ ਦੀਵਾਨ ਨੂੰ ਲੈ ਕੇ। ਤੇ ਸ਼੍ਰੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਦੇ ਜੋ ਕਮੇਟੀ ਮੈਂਬਰ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਜਾਣਕਾਰੀ ਲੈਂਦੇ ਹਾਂ ਸਾਰੀ। ਹਾਂਜੀ ਪ੍ਰਧਾਨ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਜਿਹੜਾ ਦੀਵਾਨ ਲਗਾਇਆ ਵਾ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਬਾਬਾ ਜੀ ਹਰ ਸਾਲ ਦੀ ਤਰ੍ਹਾਂ ਤੇਈ ਸਾਲ ਹੋ ਗਏ, ਤੇਈਵੇਂ ਸਾਲ ਦੇ ਦੀਵਾਨ ਅ, ਲੱਗੇ ਹੋਏ ਆਪਣੇ ਸ਼੍ਰੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਵੱਲੋਂ, ਠੀਕ ਹੈ। ਤੇ ਸੱਤ ਦੀਵਾਨ ਹੁੰਦੇ ਆ ਤੇ ਸੱਤ ਦੀਵਾਨਾਂ 'ਚ ਤਿੰਨ ਦੀਵਾਨ ਦੀਵਾਨ ਸੀਗੇ ਬਾਬਾ ਭਗਤ ਸਿੰਘ ਜੀ ਖਾਸੀ ਕਲਾਂ ਢੱਕੀ ਸਾਹਿਬ ਵਾਲਿਆਂ ਦੇ, ਤੇ ਚਾਰ ਦੀਵਾਨ ਪੱਚੀ, ਛੱਬੀ, ਸਤਾਈ, ਅਠਾਈ, ਅਠਾਈ ਨੂੰ ਲਾਸਟ ਦੀਵਾਨ ਆ। ਇਹ ਰ- ਬਾਬਾ ਰਵਿੰਦਰ ਸਿੰਘ ਜੀ ਨਾਨਕਸਰ ਵਾਲੇ ਜੋਨੀ ਬਾਬਾ ਜੀ, ਉਹਨਾਂ ਦੇ ਦੀਵਾਨ ਨੇ। ਤੇ ਅੰਮ੍ਰਿਤ ਅ, ਅਖੀਰਲੇ ਸ਼ਨੀਵਾਰ ਜਦੋਂ ਅਖੀਰਲੇ ਦਿਨ ਅੰਮ੍ਰਿਤ ਸੰਚਾਰ ਵੀ ਕਰਵਾਇਆ ਜਾਂਦਾ।
ਤੇ ਬਾਬਾ ਜੀ, ਜਿਸ ਤਰ੍ਹਾਂ ਕਿ ਇੰਨੀ ਵਧੀਆ ਸਜਾਵਟ ਕੀਤੀ ਗਈ ਹੈ, ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ, ਸਜਾਵਟ ਦੇਖਣ ਯੋਗ ਆ ਪੂਰਾ ਪ੍ਰਬੰਧ, ਤੇ ਕੀ ਕਹਿਣਾ ਚਾਹੋ, ਕਿੰਨਾ ਟਾਈਮ ਲੱਗਦਾ ਸਰ ਸਜਾਵਟ ਨੂੰ ਲੈ ਕੇ? ਤੁਹਾਨੂੰ ਕਿੰਨਾ ਟਾਈਮ ਲੱਗਦਾ ਸਾਰਾ ਪ੍ਰਬੰਧ ਕਰਨ ਵਾਸਤੇ? ਕਿੰਨਾ ਚਿਰ ਪਹਿਲਾਂ ਤਿਆਰੀ ਸ਼ੁਰੂ ਕਰ ਦਿੰਦੇ ਹੋ?
ਇਹ ਇੱਕ, ਇੱਕ ਤੋਂ ਦੋ ਦਿਨ ਲੱਗ ਜਾਂਦੇ ਆ ਤਿਆਰੀ ਕਰਨ ਨੂੰ, ਸਾਰੇ ਸਟੇਜ ਦਾ ਪੰਡਾਲ ਸਜਾਉਣ ਵਾਸਤੇ ਇੱਕ ਤੋਂ ਦੋ ਦਿਨ ਲੱਗ ਜਾਂਦੇ ਆ।
ਤੇ ਸਰ ਸੰਗਤਾਂ ਦਾ ਤੁਹਾਨੂੰ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਵਾ, ਮਹੱਲਾ ਨਿਵਾਸੀਆਂ ਦਾ, ਜੋ ਕਿ ਇੱਥੇ ਨੇੜੇ ਤੇੜੇ ਦੇ ਲੋਕ ਨੇ,
ਸਾਰਾ ਕੁਝ ਹੋ ਰਿਹਾ, ਸਾਰਾ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ, ਠੀਕ ਹੈ। ਸੁਸਾਇਟੀ ਕਰਨੀ ਉਹ ਜਿਹੜਾ ਪ੍ਰਬੰਧ ਹੈਗਾ ਵੱਖਰਾ, ਪਰ ਜ਼ਿਆਦਾ ਜਿਹੜਾ ਸਹਿਯੋਗ ਸੰਗਤਾਂ ਨੇ ਕੀਤਾ ਤਾਂ ਇਹ ਪ੍ਰੋਗਰਾਮ ਨੇਪਰੇ ਚੜ੍ਹ ਰਿਹਾ।
ਜੋ ਕਿ ਗੁਰੂ ਮਹਾਰਾਜ ਦਾ ਤੁਹਾਡੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਵਾ, ਪਰ ਕੁਛ ਜਿਹੜੀ ਜੋ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਤੁਰਦੀ ਪਈ ਆ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਇਸ ਦੀਵਾਨ ਦੇ ਥਰੂ?
ਅਸੀਂ ਨੌਜਵਾਨ ਪੀੜ੍ਹੀ ਨੂੰ ਨਾਲ ਇਸੇ ਕਰਕੇ ਜੋੜਦੇ ਪਏ ਹਾਂ, ਨਾਲ ਹੋਰਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹੋ ਜਿਹੀਆਂ ਸਭਾਵਾਂ ਦੇ ਨਾਲ ਜੁੜੋ, ਨਸ਼ਿਆਂ ਤੋਂ ਦੂਰ ਹੋਵੋ, ਆਪਦੇ ਸੱਭਿਆਚਾਰ ਨਾਲ ਜੁੜੋ, ਪਿਛੋਕੜ ਨਾਲ ਜੁੜਾਂਗੇ ਤਾਂ ਹੀ ਗੁਰੂ ਮਹਾਰਾਜ ਦੀ ਕਿਰਪਾ, ਠੀਕ ਆ, ਆਪਣੇ ਮਾਂ ਬਾਪ ਦੀ ਕਿਰਪਾ ਤਾਂ ਹੀ ਹੋਊ।
ਤੇ ਬਾਬਾ ਜੀ, ਕਿੰਨਾ ਟਾਈਮ ਆ ਦੀਵਾਨ, ਕਿੰਨੇ ਵਜੇ ਸਟਾਰਟ ਹੁੰਦਾ ਤੇ ਕਿੰਨੇ ਵਜੇ ਸਮਾਪਤੀ ਹੁੰਦੀ ਹੈ ਜੀ?
ਦੀਵਾਨ ਦਾ ਜਿਹੜਾ ਪੰਡਾਲ ਆ ਸਾਢੇ ਛੇ ਵਜੇ ਸਜਣਾ ਸ਼ੁਰੂ ਹੋ ਜਾਂਦਾ, ਜਿਹੜਾ ਦੀਵਾਨ ਦੀ ਸ- ਸ਼ੁਰੂਆਤ ਹੁੰਦੀ ਹੈ ਸਾਢੇ ਅੱਠ ਵਜੇ ਹੁੰਦੀ ਹੈ, ਸਾਢੇ ਅੱਠ ਤੋਂ ਲੈ ਕੇ ਦਸ ਵਜੇ ਸਮਾਪਤੀ ਹੁੰਦੀ ਆ, ਦਸ ਸਵਾ ਦਸ ਵਜੇ ਅਰਦਾਸ ਹੁੰਦੀ ਹੈ।
ਤੇ ਜੋ ਤੁਹਾਡੇ ਕਮੇਟੀ ਮੈਂਬਰ ਨੇ ਸ਼੍ਰੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਦੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਸਾਰੇ ਮੁੰਡੇ ਵੱਧ ਚੜ੍ਹ ਕੇ ਸਾਥ ਦਿੰਦੇ ਨੇ, ਠੀਕ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਮੁੰਡੇ ਇੱਕੋ ਜਿਹੇ ਆ, ਇਹ 'ਚ ਕੋਈ ਉਹ ਨਹੀਂ ਹੈਗਾ, ਸਾਰੇ ਮੁੰਡੇ ਜਿੰਨੇ ਹੈਗੇ ਸਾਰੇ ਕੰਮਾਂ ਕਾਰ ਵਾਲੇ, ਫਿਰ ਵੀ ਟਾਈਮ ਕੱਢ ਕੇ ਵਿੱਚੋਂ ਨਾਲ ਆਉਂਦੇ ਆ, ਸੇਵਾ ਕਰਾਉਂਦੇ ਆ ਨਾਲ।
ਆ ਬਾਈ, ਕਿੰਨੇ ਤੇਈ ਸਾਲ ਤੋਂ ਲਗਾਤਾਰ ਚੱਲ ਰਿਹਾ ਹੈ?
ਤੇਈ ਸਾਲ ਤੋਂ ਲਗਾਤਾਰ ਚੱਲ ਰਿਹਾ ਜੀ, ਇਹ ਤੇਈਵਾਂ ਸਾਲ ਹੈ ਜੀ।
ਹਾਂਜੀ, ਇਸ ਤੋਂ ਪਹਿਲਾਂ ਬਾਬਾ ਜੀ ਇਹ ਦੇਖਿਆ ਸੀ ਕਲਗੀਧਰ ਮਾਰਗ ਦੇ ਉੱਪਰ ਲਗਾਏ ਜਾਂਦੇ ਸੀਗੇ ਦੀਵਾਨ।
ਹਾਂਜੀ, ਉਹ ਪੰਡਾਲ ਬਾਬਾ ਜੀ ਛੋਟਾ ਪੈ ਗਿਆ ਸੀ, ਸੰਗਤਾਂ ਦੇ ਸਹਿਯੋਗ ਨਾਲ ਫਿਰ ਆਹ ਪੰਡਾਲ ਅ, 'ਚ ਸਜਾਉਣ ਦਾ ਮੌਕਾ ਮਿਲਿਆ। ਇਹ ਪੰਡਾਲ 'ਚ ਵੀ ਸੰਗਤ ਤਕਰੀਬਨ ਪਹਿਲੇ ਦਿਨ ਹੀ ਪੂਰੀ ਹੋ ਗਈ ਸੀਗੀ।
ਕੀ ਮੈਸੇਜ ਦੇਣਾ ਚਾਹੋਗੇ ਮਹੱਲਾ ਨਿਵਾਸੀਆਂ ਨੂੰ?
ਮਹੱਲਾ ਨਿਵਾਸੀ ਯਾਨੀ ਸ- ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ। ਠੀਕ ਹੈ, ਗਾਹਾਂ ਵੀ ਸਹਿਯੋਗ ਸੰਗਤਾਂ ਦਿੰਦੀਆਂ ਰਹਿਣਗੀਆਂ, ਦੀਵਾਨ ਇਸੇ ਤਰ੍ਹਾਂ ਸੁਸਾਇਟੀ ਵੱਲੋਂ ਸੰਗਤਾਂ ਕੰਨੀਓਂ ਲੱਗਦੇ ਰਹਿਣਗੇ।
ਧੰਨਵਾਦ ਬਾਬਾ ਜੀ। ਸੋ ਵਾਹਿਗੁਰੂ ਜੀ ਕੀ ਫਤਿਹ। ਸੋ ਫਿਲਹਾਲ ਦੋਸਤੋ, ਅਸੀਂ ਤੁਹਾਡੀ ਗੱਲਬਾਤ ਗੁਰੂ ਸ਼ੇਖ ਬਹਾਦਰ ਸੇਵਾ ਸੁਸਾਇਟੀ ਦੇ ਉਹ ਪ੍ਰਧਾਨ ਜੀ ਸੀਗੇ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਦੀਵਾਨ ਦੀ ਔਰ ਬਹੁਤ ਹੀ ਅੱਛਾ ਉਪਰਾਲਾ ਕੀਤਾ ਵਾ। ਉਹਨਾਂ ਨੇ ਇਹ ਵੀ ਦੱਸਿਆ ਵਾ ਕਿ ਇੱਕ ਨੌਜਵਾਨ ਜੋ ਪੀੜ੍ਹੀ ਉਸ ਨੂੰ ਬਹੁਤ ਹੀ ਅੱਛਾ ਉਹਨਾਂ ਵੱਲੋਂ ਮੈਸੇਜ ਦਿੱਤਾ ਗਿਆ ਵੀ ਕਿ ਇਸ ਤਰ੍ਹਾਂ ਦੇ ਧਾਰਮਿਕ ਦੀਵਾਨ ਅ, ਲਵਾ ਕੇ ਵੱਧ ਤੋਂ ਵੱਧ ਗੁਰੂ ਸੇਵਾ ਸਾਹਿਬਾਨ ਦੇ ਨਾਲ ਜੁੜਨਾ ਚਾਹੀਦਾ ਵਾ, ਅੰਮ੍ਰਿਤ ਛਕਣਾ ਚਾਹੀਦਾ ਵਾ ਔਰ ਬਹੁਤ ਹੀ ਅੱਛਾ ਉਹਨਾਂ ਨੇ ਮੈਸੇਜ ਦਿੱਤਾ ਵਾ ਲੋਕਾਂ ਨੂੰ ਕੋਈ ਵੱਧ ਵੱਧ ਚੜ੍ਹ ਕੇ ਦੀਵਾਨ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਨੇ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Lehar Punjab ਚੌਵੀ। ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮੈਂ ਸੰਜੀਵ ਕੁਮਾਰ, Lehar Punjab ਚੌਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।